ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ। ਤੇ ਇਹ ਕਲਿੱਪ ਆਪਾਂ ਐਡ ਕਰੀਏ ਜੀ ਕੱਲ੍ਹ ਦੀ, ਤੇ ਕੱਲ੍ਹ ਸੀ ਤੀਹ ਅਕਤੂਬਰ ਦੋ ਹਜ਼ਾਰ ਪੱਚੀ। ਤੇ ਇੱਥੇ ਆਪਣਾ ਡੇਲੀ ਰੂਟੀਨ ਹੈ ਜੀ ਪਸ਼ੂਆਂ ਦਾ। ਤੇ ਕਿਉਂਕਿ ਆਪਣੇ ਪਸ਼ੂ ਸਵੇਰੇ ਬਾਹਰ ਆ ਗਏ ਸੀਗੇ, ਤੇ ਫਿਰ ਇਹਨਾਂ ਨੂੰ ਆਪਾਂ ਬਾਹਰ ਬੰਨ੍ਹ ਕੇ ਅੰਦਰ ਸਾਰੀ ਸਫਾਈ ਕਰ ਦਿੰਦੇ ਆਂਗੇ। ਤੇ ਇੱਥੇ ਸਾਰੇ ਪਸ਼ੂ ਹੁਣ ਵਧੀਆ ਬੈਠੇ ਰਹਿਣਗੇ। ਤੇ ਕਿਉਂਕਿ ਹੁਣ ਥੋੜ੍ਹੀ ਥੋੜ੍ਹੀ ਮੱਖੀ ਵੀ ਹੋਣ ਲੱਗ ਗਈ ਜੀ, ਤੇ ਦੋ ਦਿਨ ਥੋੜ੍ਹਾ ਜਿਹਾ ਪਸ਼ੂ ਔਖੇ ਕਰੇ ਮੱਖੀ ਨੇ, ਤੇ ਪਰ ਆਪਾਂ ਅੱਜ ਇਹਨਾਂ ਦੇ ਮੱਖੀ ਵਾਲਾ ਤੇਲ ਮਾਰਤਾ ਸੀਗਾ ਬਣਾ ਕੇ ਘਰੇ। ਤੇ ਕਿਉਂਕਿ ਜੀ ਹੁਣ ਮੱਖੀਆਂ ਦੀ ਰੁੱਤ ਹੋ ਰਹੀ ਹੈਗੀ, ਬਾਕੀ ਮੱਖੀਆਂ ਹੁਣ ਇੰਨਾ ਜ਼ਿਆਦਾ ਹੋ ਰਹੀਆਂ ਨੇ ਵੀ ਪਸ਼ੂਆਂ ਨੂੰ ਨੀਰਾ ਚਾਰਾ ਵੀ ਨਹੀਂ ਖਾਣ ਦਿੰਦੀਆਂ। ਤਾਂ ਹੁਣ ਆਪਾਂ ਜਦੋਂ ਦਾ ਤੇਲ ਮਾਰ ਦਿੰਦੇ ਆਗੇ ਤਾਂ ਪਸ਼ੂ ਵਧੀਆ ਬੈਠੇ ਰਹਿੰਦੇ ਨੇ, ਤਾਂ ਇਹਨਾਂ ਦੀ ਇੱਕ ਵੀ ਮੱਖੀ ਨਹੀਂ ਲੱਗਦੀ। ਤੇ ਇੱਧਰ ਆ ਗਈ ਜੀ ਆਪਣੀ ਅਰਜਨ ਕੁੰਗੜ ਵਾਲੀ ਕੱਟੀ ਮੋਨਾ, ਤੇ ਉੱਧਰ ਆਪਣਾ ਤੂਫਾਨ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਆਪਣੀ ਕੱਟੀ ਕਿਵੇਂ ਲੱਗੀ। ਤੇ ਇੱਥੇ ਜੀ ਜਿਹੜੇ ਆਪਣੇ ਦੋ ਛੋਟੇ ਕਟਰੂਏ ਨੇ, ਤਾਂ ਆਪਾਂ ਇਹਨਾਂ ਵਾਸਤੇ ਮੈਟ ਦੇ ਦੋ ਛੋਟੇ ਟੁਕੜੇ ਬਾਹਰ ਹੀ ਰੱਖਤੇ। ਤੇ ਕਿਉਂਕਿ ਜਦੋਂ ਇਹ ਮਿੱਟੀ 'ਚ ਲਿਟਦੇ ਸੀਗੇ ਤਾਂ ਫਿਰ ਇਹ ਅੱਖ 'ਚ ਮਿੱਟੀ ਪਾ ਲੈਂਦੇ ਸੀ, ਤੇ ਜਿਸ ਕਰਕੇ ਇਹਨਾਂ ਦੀ ਅੱਖਾਂ ਲਾਲ ਹੋ ਗਈਆਂ ਸੀ ਤੇ ਨਾਲ ਪਾਣੀ ਆਉਣ ਲੱਗ ਗਿਆ ਸੀਗਾ। ਤੇ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਦੇ ਠੰਡੇ ਪਾਣੀ ਦੇ ਛਿੱਟੇ ਮਾਰ ਦਿੰਦੇ ਸੀਗੇ ਅੱਖਾਂ 'ਤੇ, ਤਾਂ ਫਿਰ ਉਹਦੇ ਨਾਲ ਇਹਨਾਂ ਨੂੰ ਇੱਕ ਦੋ ਦਿਨ 'ਚ ਹੀ ਆਰਾਮ ਆ ਗਿਆ ਸੀਗਾ। ਤੇ ਬਾਕੀ ਆਪਾਂ ਇਹਨਾਂ ਥੱਲੇ ਤਾਂ ਕਰਕੇ ਬਾਹਰ ਕੱਚੇ 'ਚ ਮੈਟ ਡੇਗ ਦਿੰਦੇ ਆਂਗੇ, ਤੇ ਆਪਾਂ ਸਾਰੇ ਪਸ਼ੂਆਂ ਥੱਲੇ ਤਾਂ ਨਹੀਂ ਡੇਗਦੇ ਜੀ, ਇਕੱਲੇ ਦੋ ਛੋਟੇ ਕਟਰੂਆਂ ਥੱਲੇ ਰੱਖ ਦਿੰਦੇ ਆਂਗੇ, ਤਾਂ ਫਿਰ ਇਸ ਨਾਲ ਇਹਨਾਂ ਦੀਆਂ ਅੱਖਾਂ ਸਹੀ ਰਹਿੰਦੀਆਂ ਨੇ। ਤੇ ਬਾਕੀ ਇੱਥੇ ਆਪਣੀ ਕੱਲ੍ਹ ਆ ਗਿਆ ਸੀ ਜੀ ਦਾਣਾ ਫੀਡ, ਤੇ ਕਿਉਂਕਿ ਆਪਣੀ ਜਿਹੜਾ ਵੀ ਦਾਣਾ ਫੀਡ ਲੇਟੀ ਮੁੱਕਿਆ ਪਿਆ ਸੀਗਾ, ਤੇ ਕਿਉਂਕਿ ਆਪਣੇ ਦੋ ਦਿਨ ਹੋਏ ਸੀਗੇ ਮੁੱਕੇ ਨੂੰ, ਆਪਾਂ ਪਸ਼ੂਆਂ ਨੂੰ ਇਕੱਲੀ ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ ਅਤੇ ਦਲੀਆ ਦੇ ਰਹੇ ਸੀਗੇ। ਤੇ ਬਾਕੀ ਫੀਡ ਵੀ ਨਾ ਆਪਣੇ ਪਸ਼ੂ ਦੋ ਦਿਨਾਂ 'ਚ ਹੀ ਦੁੱਧ ਘੱਟ ਜਾਂਦੇ ਨੇ ਜੀ, ਤੇ ਤਾਂ ਕਰਕੇ ਫਿਰ ਆਪਾਂ ਮੁੱਕਣ ਤੋਂ ਪਹਿਲਾਂ ਹੀ ਕਰਾ ਲਿਆਂਦੇ ਸੀਗੇ। ਤੇ ਪਰ ਆਪਾਂ ਇਸ ਵਾਰ ਥੋੜ੍ਹੇ ਜਿਹੇ ਲੇਟ ਹੋ ਗਏ, ਤੇ ਕਿਉਂਕਿ ਪਹਿਲਾਂ ਆਪਣੀ ਜੀਰੀ ਵੱਢਣ ਵਾਲੀ ਪਈ ਸੀਗੀ, ਤਾਂ ਕਰਕੇ ਨਹੀਂ ਜਾਇਆ ਗਿਆ।
ਅਤੇ ਇੱਥੇ ਆਪਣੇ ਪਸ਼ੂਆਂ ਦਾ ਦਾਣਾ, ਲੇਟੀ ਅਤੇ ਫੀਡ, ਆਪਾਂ ਇਹ ਤਿੰਨੋਂ ਚੀਜ਼ਾਂ ਕਰਵਾਈਆਂ ਨੇ। ਅਤੇ ਬਾਕੀ ਆਪਾਂ ਖਲ ਬਿਨੌਲੇ ਅੱਡ ਲਿਆ ਰੱਖੇ ਨੇਗੇ। ਅਤੇ ਇਹ ਹੈ ਜੀ ਸਪੀਡ ਅਪ ਅਤੇ ਇੱਕ ਨਾਲ ਹੈ ਜੀ ਇਸ 'ਤੇ ਗਲੂਕਾ ਬੂਸਟ। ਅਤੇ ਫਿਰ ਆਪਾਂ ਇਹ ਦੋ ਦਵਾਈਆਂ ਹੁਣ ਆਪਣੀ ਤਾਜ਼ੀ ਸੂਈ ਮੱਝ ਨੂੰ ਦੇ ਰਹੇ ਆਂਗੇ। ਅਤੇ ਕਿਉਂਕਿ ਉਹਦਾ ਕੈਲਸ਼ੀਅਮ ਟੁੱਟ ਗਿਆ ਸੀਗਾ, ਤਾਂ ਫਿਰ ਉਸ ਤੋਂ ਬਾਅਦ ਆਪਾਂ ਉਹਦੇ ਰਾਤ ਨੂੰ ਢਾਈ ਤਿੰਨ ਵਜੇ ਟੁੱਟਿਆ ਸੀਗਾ ਕੈਲਸ਼ੀਅਮ, ਅਤੇ ਫਿਰ ਆਪਾਂ ਉਸ 'ਤੇ ਬੋਤਲਾਂ 'ਤੇ ਟੀਕੇ ਲਵਾਤੇ ਸੀ, ਤਾਂ ਫਿਰ ਉਹ ਦੋ ਮਿੰਟ 'ਚ ਠੀਕ ਹੋ ਗਈ ਸੀਗੀ। ਅਤੇ ਫਿਰ ਬਾਕੀ ਹੁਣ ਆਪਾਂ ਇਹਨੂੰ ਐਨਰਜੀ ਵਾਸਤੇ ਹੀ ਦੇ ਰਹੇ ਆਂਗੇ, ਅਤੇ ਕਿਉਂਕਿ ਇਹਦੇ ਨਾਲ ਜਿਹੜੀ ਇਹਦੇ 'ਚ ਥੋੜ੍ਹੀ ਮੋਟੀ ਹੁਣ ਕਮੀ ਆਈ ਹੈਗੀ ਤਾਂ ਉਹ ਪੂਰੀ ਹੋ ਜੂਗੀ। ਅਤੇ ਇੱਥੇ ਜਿਹੜੇ ਆਪਣੇ ਰੰਗ ਵਾਲੇ ਚਾਰ ਡੱਬੇ ਸੀਗੇ, ਤਾਂ ਇਹ ਵੀ ਆਪਾਂ ਅੱਜ ਇਕੱਠੇ ਕਰ ਲਏ। ਅਤੇ ਕਿਉਂਕਿ ਇਹ ਆਪਾਂ ਬਸ ਹੁਣ ਜਦੋਂ ਗੇਟ 'ਤੇ ਰੰਗ ਕਰਿਆ ਸੀਗਾ ਉਦੋਂ ਲਿਆ ਕੇ ਰੱਖੇ ਸੀ। ਅਤੇ ਇਹ ਕਰਾਂਗੇ ਜੀ ਆਪਾਂ ਰੰਗ ਆਪਣੀਆਂ ਪਾਈਪਾਂ 'ਤੇ, ਅਤੇ ਫਿਰ ਉਹ ਆਪਾਂ ਉੱਧਰ ਪਸ਼ੂਆਂ ਨੂੰ ਬਾਗਲ 'ਚ ਖੁੱਲ੍ਹੇ ਛੱਡਣ ਵਾਸਤੇ ਲਵਾਵਾਂਗੇ। ਅਤੇ ਇੱਥੇ ਆਪਾਂ ਹੁਣ ਜਿਹੜਾ ਆਪਣਾ ਦਾਣਾ ਫੀਡ ਸੀਗਾ, ਤਾਂ ਉਹ ਜਿਹੜਾ ਆਪਾਂ ਡਰੰਮਾਂ 'ਚ ਪਾਉਣਾ ਸੀਗਾ, ਉਹ ਤਿੰਨ ਡਰੰਮ ਆਪਾਂ ਪਾਤੇ। ਅਤੇ ਤਿੰਨ ਡਰੰਮ ਸੀਗੇ ਵੱਡੇ, ਉਹਨਾਂ 'ਚ ਤਿੰਨ ਤਿੰਨ ਗੱਟੇ ਪਏ ਨੇਗੇ। ਅਤੇ ਬਾਕੀ ਇਹ ਥੱਲੇ ਇੱਕ ਆਪਣੀ ਛੋਟੀ ਢੋਲੀ ਹੈਗੀ, ਇਹਦੇ 'ਚ ਆਪਾਂ ਪਾਈ ਹੈਗੀ ਲੇਟੀ, ਅਤੇ ਇਹਦੇ 'ਚ ਦੋ ਗੱਟੇ ਲੇਟੀ ਦੇ ਪੈ ਗਏ। ਅਤੇ ਬਾਕੀ ਜਿੰਨਾ ਵੀ ਆਪਣੇ ਦਾਣਾ ਫੀਡ ਅਤੇ ਲੇਟੀ ਸੀਗੀ, ਉਹ ਆਪਾਂ ਗੱਟੇ ਐਵੇਂ ਰੱਖਤੇ। ਅਤੇ ਕਿਉਂਕਿ ਪਹਿਲਾਂ ਆਪਾਂ ਜਿਹੜੀ ਗੱਟਿਆਂ 'ਚ ਹੈਗੀ ਉਹ ਪਾਵਾਂਗੇ ਪਸ਼ੂਆਂ ਨੂੰ, ਅਤੇ ਫਿਰ ਨਹੀਂ ਇਹਨੂੰ ਚੂਹੀਆਂ ਟੁੱਕ ਦਿੰਦੀਆਂ ਨੇ। ਅਤੇ ਜਿਹੜੀ ਡਰੰਮਾਂ 'ਚ ਹੈਗੀ ਤਾਂ ਫਿਰ ਉਹ ਆਪਾਂ ਬਾਅਦ 'ਚੋਂ ਪਾਵਾਂਗੇ। ਅਤੇ ਜਿਹੜੀਆਂ ਆਪਣੀਆਂ ਦੋ ਤਾਜ਼ੀਆਂ ਸੂਈਆਂ ਮੈਸਾਂ ਨੇ, ਤਾਂ ਉਹਨਾਂ ਨੂੰ ਆਪਾਂ ਇੱਕ ਵਾਰ ਦੋ ਡੱਬੇ ਗੁੜ ਦੇ ਲੈ ਆਏ, ਅਤੇ ਬਾਕੀ ਗੁਲਕੰਦ ਆਪਣੀ ਜਿਹੜੀ ਹੁਣ ਸੂਈ ਇਹਦੇ ਵਾਸਤੇ ਲੈ ਆਏ। ਅਤੇ ਬਾਕੀ ਆਪਾਂ ਜਦੋਂ ਇਹ ਖਤਮ ਹੋ ਜਾਂਦਾ ਹੈਗਾ ਤਾਂ ਆਪਾਂ ਨਾਲ ਦੀ ਨਾਲ ਲੈ ਆਉਂਦੇ ਆਂਗੇ। ਅਤੇ ਬਾਕੀ ਆਪਾਂ ਲੈ ਕੇ ਆਏ ਸੀਗੇ ਆਪਣੀ ਜਿਮੀ ਵਾਸਤੇ ਫੀਡ, ਅਤੇ ਕਿਉਂਕਿ ਜੇ ਆਪਾਂ ਇਕੱਠੀ ਲੈ ਲੈਂਦੇ ਆਂਗੇ ਤਾਂ ਸਸਤੀ ਵੀ ਪੈ ਜਾਂਦੀ ਹੈਗੀ। ਤਾਂ ਇਹ ਆਪਾਂ ਹੁਣ ਵੀਹ ਕਿੱਲੋ ਵਾਲਾ ਗੱਟਾ ਲੈ ਆਏ, ਅਤੇ ਕਿਉਂਕਿ ਇਹਦੇ ਨਾਲ ਇਹ ਵਧੀਆ ਹੋ ਜੂਗੀ। ਅਤੇ ਬਾਕੀ ਆਪਾਂ ਹੁਣ ਇਹਨੂੰ ਰੈਗੂਲਰ ਹੀ ਫੀਡ ਪਾਇਆ ਕਰਾਂਗੇ। ਅਤੇ ਬਾਕੀ ਇਸ ਤੋਂ ਬਾਅਦ ਆਪਾਂ ਇਹਨੂੰ ਹੋਰ ਵੀ ਲਿਆ ਲਾਂਗੇ। ਅਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।